ਤੋਂ ਪਹਿਲਾਂ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ Dera Baba Nanak ਤੋਂ ਗੁਰੂ ਨਾਨਕ ਸਾਹਿਬ ਦੀ ਸੋਲ੍ਹਵੀਂ ਪੀੜ੍ਹੀ ਤੋਂ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀਆਂ ਸੰਗਤਾਂ ਆ ਰਹੀਆਂ ਨੇ ਦਰਸ਼ਨ ਕਰਨ ਨੂੰ, ਇਹ ਬੜੀ ਸ਼ਰਧਾ ਹੈ, ਕਿਉਂਕਿ ਇਹ ਸੰਗਤਾਂ ਅੱਜ ਤੋਂ ਨਹੀਂ ਆ ਰਹੀਆਂ, ਇਹ ਸੰਗਤਾਂ ਆ ਰਹੀਆਂ ਨੇ ਘੱਟੋ ਘੱਟ ਦੋ ਸੌ ਅੱਸੀ ਨੱਬੇ ਸਾਲ ਹੋ ਗਏ ਨੇ, ਜਿਹੜੀਆਂ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਇੱਕ ਤਰੀਕ ਨੂੰ ਸੰਗ ਚੱਲਦਾ ਹੈ ਤੇ ਚਾਰ ਮਾਰਚ ਨੂੰ Dera Baba Nanak ਪਹੁੰਚਦਾ ਹੈ। ਇਹ ਦੋ ਸੌ ਅੱਸੀ ਨੱਬੇ ਸਾਲ ਤੋਂ ਚੋਲਾ ਸਾਹਿਬ ਜੀ ਦਾ ਜੋੜ ਮੇਲਾ ਲੱਗ ਰਿਹਾ ਹੈ। ਇਹ ਚੋਲਾ ਸਾਹਿਬ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿਸ ਤਰ੍ਹਾਂ ਲੱਗਦਾ ਹੈ, ਮੈਂ ਸ਼ਾਰਟ ਵਿੱਚ ਦੱਸ ਦਿੰਦਾ ਤੁਹਾਨੂੰ ਸੰਖੇਪ ਦੇ ਵਿੱਚ। ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਛੇ ਵਸਤਾਂ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਸੈਲੀ, ਟੋਪੀ, ਮਾਲਾ, ਪੋਥੀ ਪੋਵੇ ਤੇ ਸ਼੍ਰੀ ਚੋਲਾ ਸਾਹਿਬ, ਜਿਨ੍ਹਾਂ ਵਿੱਚੋਂ ਪੰਜ ਵਸਤਾਂ ਜਿਹੜੀਆਂ ਨੇ ਗੁਰੂ ਨਾਨਕ ਸਾਹਿਬ ਜੀ ਦੀਆਂ ਇਸ ਸੋਢੀ ਪਰਿਵਾਰ ਕੋਲ ਨੇ। ਸੈਲੀ ਟੋਪੀ ਕੀਰਤਪੁਰ ਸਾਹਿਬ ਡਿਸਟ੍ਰਿਕਟ ਹੁਸ਼ਿਆਰ ਡਿਸਟ੍ਰਿਕਟ ਰੋਪੜ ਦੇ ਵਿੱਚ, ਸੈਲੀ ਟੋਪੀ ਕੀਰਤਪੁਰ ਸਾਹਿਬ ਡਿਸਟ੍ਰਿਕਟ ਰੋਪੜ ਦੇ ਵਿੱਚ ਤੇ ਮਾਲਾ ਪੋਥੀ ਪੋਵੇ ਗੁਰੂ ਹਰਸਹਾਇ ਵਿੱਚ ਡਿਸਟ੍ਰਿਕਟ ਫਿਰੋਜ਼ਪੁਰ ਵਿੱਚ ਹੈ, ਜੋ ਸੋਢੀ ਪਰਿਵਾਰ ਉੱਥੇ ਸੇਵਾ ਕਰ ਰਹੇ ਨੇ। ਛੇਵੀਂ ਵਸਤ ਚੋਲਾ ਸਾਹਿਬ ਇਹ Dera Baba Nanak ਬੇਦੀਆਂ ਦੇ ਕੋਲ ਆਈ। ਇਹ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਕੋਲ ਸਾਰੇ ਵਸਤਾਂ ਆਈਆਂ ਤੇ ਇੱਕ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਹਰਿਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾ ਰਹੇ ਸਨ ਅੰਮ੍ਰਿਤਸਰ ਸਾਹਿਬ, ਤੇ ਉਸ ਵਕਤ ਇੱਥੇ ਇੱਕ ਰੋੜਬੰਸ ਖੱਤਰੀ ਜਾਤ ਦਾ ਸਿੱਖ ਸੀ ਜੋ ਬਲਖ ਬੁਖਾਰੇ ਦੇ ਰਹਿਣ ਵਾਲੇ ਸਨ, ਅਫਗਾਨਿਸਤਾਨ ਦੇ ਵਿੱਚ ਜਗ੍ਹਾ ਹੈ। ਉਹ ਇੱਥੇ ਸੇਵਾ ਤੇ ਆਏ ਹੋਏ ਸਨ। ਸੇਵਾ ਕਰਦੇ ਕਰਦੇ ਉਹਨਾਂ ਦੇ ਪੈਰ ਤੇ ਸੱਟ ਲੱਗ ਗਈ। ਇੱਕ ਸਿੱਖ ਗਿਆ, ਮਹਾਰਾਜ ਇੱਕ ਤੁਹਾਡਾ ਪ੍ਰੇਮੀ ਹੈ, ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ ਹੈ, ਲੇਕਿਨ ਉਹ ਸੇਵਾ ਤੋਂ ਨਹੀਂ ਹਟ ਰਿਹਾ। ਗੁਰੂ ਸਾਹਿਬ ਨੇ ਦੱਸਿਆ, ਜਾਓ ਬਾਈ ਤੁਸੀਂ ਉਹਨੂੰ ਲੈ ਕੇ ਆਓ, ਉਹਨਾਂ ਦੀ ਸੇਵਾ ਕਬੂਲ ਹੋਈ ਹੈ। ਭਾਈ ਸਾਹਿਬ ਨੇ, ਗੁਰੂ ਸਾਹਿਬ ਨੇ ਪੁੱਛਿਆ, ਦੱਸੋ ਜੀ ਮਹਾਰਾਜ ਤੁਹਾਨੂੰ ਕੋਈ ਕਰਤਾਰ ਪਾਸੋਂ ਦਵਾਈਏ, ਕਿਉਂਕਿ ਤੁਹਾਡੀ ਸੇਵਾ ਉਸ ਘਰ ਵਿੱਚ ਕਬੂਲ ਹੋਈ ਹੈ। ਉਹਨਾਂ ਨੇ ਕਿਹਾ, ਮਹਾਰਾਜ ਧੀ ਧਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ। ਜਿਹੜਾ ਮੇਰਾ ਇਲਾਕਾ ਹੈ ਉਹ ਮੁਸਲਮਾਨੀ ਹੈ। ਜਦੋਂ ਸਵੇਰੇ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਕਰਦਾ, ਲੋਕ ਮੇਰਾ ਮਜ਼ਾਕ ਉਡਾਉਂਦੇ ਨੇ, ਕੁਛ ਐਸੀ ਦਾਤ ਬਖਸ਼ਿਸ਼ ਕਰੋ ਜਿਹਦੇ ਨਾਲ ਸਿੱਖੀ ਦਾ ਵਾਧਾ ਹੋਵੇ। ਉਸ ਵਕਤ ਮਹਾਰਾਜ ਦੀ ਬੀੜ ਸਾਹਿਬ ਤਿਆਰ ਨਹੀਂ ਸੀ। ਛੇਵੀਂ ਵਸਤ ਚੋਲਾ ਸਾਹਿਬ ਗੁਰੂ ਸਾਹਿਬ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ। ਜਾਓ ਬਈ, ਜਦੋਂ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ ਦੁਨੀਆ ਇਸ ਨੂੰ ਪੂਜਿਆ ਕਰੇਗੀ, ਚੋਲਾ ਸਾਹਿਬ ਨੂੰ ਮਸਤਕ ਲਾਇਆ ਕਰਨਗੇ, ਪ੍ਰਤੱਖ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਸਤਕ ਲਾਇਆ ਕਰਨਗੇ। ਉਹ ਜਦ ਤੱਕ ਉਹ ਸੇਵਾ ਹੋਈ ਉਹਨਾਂ ਨੇ ਕੀਤੀ। ਜਦੋਂ ਉਹਨਾਂ ਦੀ ਬਿਰਧੀ ਬਿਰਧ ਅਵਸਥਾ ਆ ਗਈ, ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦੇ ਦਿੱਤਾ ਤੇ ਅਰਦਾਸ ਕਰ ਦਿੱਤੀ, ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ, ਨਹੀਂ ਤਾਂ ਇਹ ਪੱਥਰ ਹੀ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ। ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ।
ਇੱਥੇ ਨੌਵੀਂ ਪੀੜ੍ਹੀ ਤੋਂ ਹੋਏ ਨੇ ਸਾਡੇ ਬਾਬਾ ਕਾਬਲੀ ਮਲ ਜੀ। ਅੱਜ ਤੋਂ ਦੋ ਸੌ ਸੱਤਰ ਅੱਸੀ ਸਾਲ ਪਹਿਲਾਂ, ਅੱਸੀ ਨੱਬੇ ਸਾਲ ਪਹਿਲਾਂ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਨੇ। ਪੁੱਤਰ ਜਾਓ, ਸਾਡੇ ਅੰਗ ਦੇ ਬਸਤਰ ਨੇ ਬਲਖ ਬੁਖਾਰੇ, ਉੱਥੋਂ ਲੈ ਕੇ ਆਓ ਤੇ ਸੇਵਾ ਕਰਿਆ ਕਰੋ। ਬਾਬਾ ਜੀ ਦਾ ਇੱਧਰ ਦੁਆਬੇ ਦੀ ਸੰਗਤ ਨਾਲ ਬੜਾ ਪਿਆਰ ਸੀ, ਜਿੱਥੋਂ ਅੱਜ ਸੰਗ ਪੈਦਲ ਚੱਲ ਕੇ ਆ ਰਹੇ ਨੇ। ਇਹ ਸੰਗਤ ਨਾਲ ਬੜਾ ਪਿਆਰ ਸੀ। ਸੰਗਤ ਇਕੱਠੀ ਕੀਤੀ, ਚਾਲੇ ਪਾਏ, ਉੱਥੇ ਦੇਖਿਆ ਪੱਥਰ ਨਾਟੇ। ਫਿਰ ਸਾਰੀ ਸੰਗਤ ਰਾਤ ਠਹਿਰੀ। ਗੁਰੂ ਨਾਨਕ ਸਾਹਿਬ ਮਹਾਰਾਜ ਦਰਸ਼ਨ ਹੋਏ, ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹ ਜਿਵੇਂ ਜਿਵੇਂ ਹੁਕਮ ਹੋਇਆ ਤਿਵ ਤਿਵ ਕੀਤਾ। ਉਹ ਜਿਹੜਾ ਪੱਥਰ ਸੀ ਨਾ, ਉਹ ਆਪਣੇ ਆਪ ਹਟ ਗਿਆ। ਉਹ ਚਾਰ ਮਾਰਚ ਨੂੰ ਚੋਲਾ ਸਾਹਿਬ Dera Baba Nanak ਬਾਬਾ ਕਾਬਲੀ ਮਲ ਜੀ ਲੈ ਕੇ ਆਏ ਤੇ ਉਹਨਾਂ ਇਧਰੋਂ ਸੰਗਤਾਂ ਵੀ ਪਹੁੰਚ ਗਈਆਂ ਦੁਆਬੇ ਦੀਆਂ। ਬਾਬਾ ਜੀ ਨੇ ਕਿਹਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਹੋ, ਇਸ ਤਰ੍ਹਾਂ ਹਰ ਸਾਲ ਆਉਣਾ, ਜੋ ਮਨੋਕਾਮਨਾ ਹੋ ਗਈਆਂ ਸੋਈ ਤੁਹਾਡੀਆਂ ਸੰਪੂਰਨ ਹੋਣਗੀਆਂ। ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਸ਼੍ਰੀ ਚੋਲਾ ਸਾਹਿਬ ਜੀ ਦਾ, ਜੋ ਕਿ ਇੱਕ ਤਰੀਕ ਨੂੰ ਸੰਗ ਚੱਲ ਕੇ ਆਉਂਦਾ ਤੇ ਚਾਰ ਮਾਰਚ ਨੂੰ ਇੱਥੇ ਪਹੁੰਚਦਾ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਜਿਸ ਤਰ੍ਹਾਂ ਚੋਲਾ ਸਾਹਿਬ ਪ੍ਰਾਪਤ ਹੋਇਆ ਔਰ ਕਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਸ਼੍ਰੀ ਚੋਲਾ ਸਾਹਿਬ। ਦਾਸ ਹੁਣ ਗੁਰੂ ਨਾਨਕ ਸਾਹਿਬ ਤੋਂ ਸੋਲ੍ਹਵੀਂ ਪੀੜ੍ਹੀ ਤੇ ਨੇ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ। ਉਹ ਦਾਸ ਦੋ ਬਚਨ ਸੰਗਤ ਨਾਲ ਜ਼ਰੂਰ ਸਾਂਝੇ ਕਰੇਗਾ ਦੇਸਾਂ ਪ੍ਰਦੇਸਾਂ ਦੀਆਂ ਦੇ ਨਾਲ। ਉਹ ਇਹ ਬਚਨ ਨੇ ਕਿਉਂਕਿ ਅਸੀਂ ਆਪਣੇ ਪਿਤਾ ਜੀ ਕੋਲ ਸੁਣਦੇ ਰਹੇ, ਉਹਨਾਂ ਨੇ ਆਪਣੇ ਪਿਤਾ ਜੀ ਕੋਲ, ਉਹਨਾਂ ਨੇ ਆਪਣੇ ਪਿਤਾ ਜੀ ਕੋਲ, ਇਸ ਤਰ੍ਹਾਂ ਸੋਲ੍ਹਵਾਂ ਨੰਬਰ ਗੁਰੂ ਨਾਨਕ ਸਾਹਿਬ ਤੱਕ ਚਲੇ ਜਾਂਦਾ ਹੈ। ਸੋਲ੍ਹਵੀਂ ਪੀੜ੍ਹੀ ਜੋ ਹੈ ਗੁਰੂ ਨਾਨਕ ਸਾਹਿਬ ਤੋਂ, ਉਹ ਇਹ ਬਚਨ ਨੇ ਕਿ ਜਦੋਂ ਵੀ ਸਵੇਰੇ ਉੱਠਣਾ, ਉੱਠਦੇ ਸਾਰ ਜਿਸ ਬੈੱਡ ਤੇ ਸੁੱਤੇ ਹੋਣਾ ਉਸੇ ਬੈੱਡ ਤੇ ਚੌਂਕੜਾ ਮਾਰ ਲੈਣਾ ਤੇ ਘੱਟੋ ਘੱਟ ਪੰਜ ਮੂਲ ਮੰਤਰ ਸਾਹਿਬ ਜੀ ਦੇ ਪਾਠ ਕਰਨੇ ਨੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ, ਤੇ ਘੱਟੋ ਘੱਟ ਪੰਜ ਵਾਰੀ ਆਖਣਾ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਤੇ ਫੇਰ ਧਰਤੀ ਤੇ ਪੈਰ ਰੱਖਣਾ। ਸ਼ਾਮ ਤੀਕਰ ਸਾਰੇ ਕੰਮ ਹੋ ਗਏ, ਰਾਤੀ ਨੀਂਦਰ ਲੈਣੀ ਹੈ, ਉਦੋਂ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਰਾਤੀ ਵਾਹਿਗੁਰੂ ਸ਼ਬਦ ਦਾ ਜਾਪ ਕਰਦਿਆਂ ਕਰਦਿਆਂ ਨੀਂਦਰ ਆ ਜਾਏ। ਪਹਿਲਾਂ ਦੋ ਤਿੰਨ ਦਿਨ ਤੇ ਬਾਬਾ ਜੀ ਕਹਿੰਦੇ ਹੁੰਦੇ ਸਨ ਬੜੀ ਛੇਤੀ ਨੀਂਦਰ ਆਏਗੀ, ਜਦੋਂ ਥੋੜ੍ਹਾ ਸਮਾਂ ਪਾ ਕੇ ਵੇਖਾਂਗੇ ਨਾ ਵਾਹਿਗੁਰੂ ਸ਼ਬਦ ਚੱਲਦਾ ਹੋਵੇਗਾ। ਉਹ ਇਸ ਤਰ੍ਹਾਂ ਹੋ ਜਾਏਗਾ ਜਿਵੇਂ ਇੱਕ ਪਸ਼ੂ ਹੋਵੇ, ਉਹਦੇ ਉੱਤੇ ਦਾ ਮਾਲਕ ਨਾ ਹੋਵੇ, ਉਹ ਕਦੀ ਇੱਕ ਖੇਤਾਂ ਜਾਂਦਾ, ਕਦੀ ਦੂਸਰੇ ਖੇਤਾਂ 'ਚ, ਕਦੀ ਤੀਸਰੇ ਖੇਤਾਂ, ਉਹ ਸਾਰਾ ਦਿਨ ਢਿੱਡ ਜ਼ਰੂਰ ਭਰ ਲੈਂਦਾ, ਲੇਕਿਨ ਸਾਰਾ ਦਿਨ ਸੋਟੀਆਂ ਹੀ ਖਾਂਦਾ ਰਹਿੰਦਾ। ਜੇ ਪਿੱਛੇ ਹੋਵੇ ਮਾਲਕ ਫਿਰ ਇੱਕੋ ਜਗ੍ਹਾ ਸਭ ਕੁਝ ਪ੍ਰਾਪਤ ਹੁੰਦਾ। ਇਸੇ ਤਰ੍ਹਾਂ ਹੀ ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸਨ, ਜਦੋਂ ਅਸੀਂ ਇਹਨਾਂ ਬਚਨਾਂ ਤੇ ਅਮਲ ਕਰਾਂਗੇ ਗੁਰੂ ਨਾਨਕ ਸਾਹਿਬ ਦਾ ਹੱਥ ਸਾਡੇ ਉੱਪਰ ਹੋ ਜਾਏਗਾ। ਜਦੋਂ ਗੁਰੂ ਨਾਨਕ ਸਾਹਿਬ ਦਾ ਹੱਥ, ਫਿਰ ਡਰਨ ਦੀ ਕੋਈ ਲੋੜ ਨਹੀਂ। ਮਹਾਰਾਜ ਦੀ ਬਾਣੀ 'ਚ ਇੱਥੋਂ ਤੱਕ ਲਿਖਿਆ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਭਰਿਆ ਰੇ। ਉਹਨਾਂ ਦਾ ਤੇ ਜਨਮ ਮਰਨ ਹੀ ਕੱਟਿਆ ਜਾਂਦਾ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਸੁਣਿਆ, ਜਿਨ੍ਹਾਂ ਨੇ ਪੇਖਿਆ ਸਿਰ ਵੇਖਿਆ। ਮਹਾਰਾਜ ਦੀ ਬਾਣੀ 'ਚ ਤੇ ਇੱਥੋਂ ਤੱਕ ਲਿਖਿਆ, ਤਾਰਿਆ ਜਹਾਨ ਲਿਹਾ ਅਭਿਮਾਨ ਜਿਨੀ ਦਰਸ਼ਨ ਪਾਇਆ। ਜਿੰਨੇ ਦਰਸ਼ਨ ਕਰ ਲਏ ਉਹਨਾਂ ਸਾਰਾ ਜਹਾਨ ਹੀ ਤਾਰ ਦਿੱਤਾ। ਤੇ ਜਿਨ੍ਹਾਂ ਨੇ ਆਪਣੀ ਰਸਨਾ ਤੋਂ ਇੱਕ ਵਾਰ ਧੰਨ ਕਿਹਾ, ਮਹਾਰਾਜ ਕਹਿੰਦੇ ਜਿਨੀ ਤੁਧ ਨੂੰ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਉਹਨੇ ਜਿਹਨੇ ਆਪਣੀ ਰਸਨਾ ਤੋਂ ਇੱਕ ਵਾਰ ਧੰਨ ਕਿਹਾ, ਉਹਦੇ ਲਾਗੇ ਦੁੱਖ ਕੀ, ਉਹਦੇ ਲਾਗੇ ਯਮ ਵੀ ਨਜ਼ਰ ਨਹੀਂ ਆਉਂਦੇ।
ਇਹ ਇੱਥੇ ਦਾ ਇਤਿਹਾਸ ਸੀ। ਇਹ ਦੋ ਬਚਨ ਸਨ ਜੋ ਸੰਤ ਮਹਾਂਪੁਰਸ਼ ਹਮੇਸ਼ਾ ਕਰਿਆ ਕਰਦੇ ਹੁੰਦੇ ਸਨ ਸੰਗਤ ਦੇ ਨਾਲ। ਗੁਰੂ ਮਹਾਰਾਜ ਕਿਰਪਾ ਕਰਨ, ਸਮੂਹ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਕਦਮ ਕਦਮ ਲੇਖੇ ਚਲਾਉਣ, ਉਹਨਾਂ ਦੀ ਯਾਤਰਾ ਸਫਲ ਕਰਨ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਕਿਉਂਕਿ ਸਤ ਸੰਗਤ ਮਿਲੇ ਸੋ ਤਰਿਆ। ਇਹ ਸੱਚੀ ਸੰਗਤ ਹੈ, ਜੇ ਸੱਚੀ ਸੰਗਤ ਮਿਲ ਜੇ ਤੇ ਉਹ ਤਰ ਜਾਂਦੇ ਨੇ। ਦਾਸ ਸਮੂਹ ਆਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਨਾਲ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਰ ਸ੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਗੁਰੂ ਮਹਾਰਾਜ ਕਿਰਪਾ ਕਰਨ, ਸਮੂਹ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਉਹਨਾਂ ਦਾ ਕਦਮ ਕਦਮ ਲੇਖੇ ਚਲਾਉਣਾ, ਉਹਨਾਂ ਦੀਆਂ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ ਔਰ ਕਿਰਪਾ ਕਰਨੀ ਸਮੂਹ ਨਗਰ ਤੇ ਔਰ ਆਪਣੇ ਸੁੱਖ ਰੱਖਣਾ ਔਰ ਸਮੂਹ ਆਈਆਂ ਸੰਗਤਾਂ ਦੀ ਹਾਜ਼ਰੀ ਭਰ ਕੇ ਉਹਨਾਂ ਨੂੰ ਨਿਹਾਲੋ ਨਿਹਾਲ ਕਰਨਾ ਔਰ ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।